ਘਾਹ ਮੰਡੀ ਫਾਜ਼ਿਲਕਾ ਵਿਖੇ ਰੋਜ਼ ਹਜ਼ਾਰਾਂ ਲੋਕਾਂ ਦਾ ਆਉਣਾ ਜਾਣਾ ਹੁੰਦਾ ਹੈ। ਇੱਥੇ ਕਈ ਤਰ੍ਹਾਂ ਦੇ ਵਾਹਨ ਆਉਂਦੇ ਹਨ, ਕਈ ਤਰ੍ਹਾਂ ਦੇ ਵਪਾਰੀ ਆਉਂਦੇ ਹਨ, ਰੇਹੜੀ ਯੂਨੀਅਨ ਵੀ ਇੱਥੇ ਹੈ ਤੇ ਕਈ ਬੱਸਾਂ ਵੀ ਚੱਲਦੀਆਂ ਹਨ, ਪਰ ਇੱਥੇ ਸ਼ੌਚਾਲਿਆ ਨਹੀਂ ਹੈ, ਜਿੱਥੋਂ ਤੱਕ ਸਾਰੇ ਦੁਕਾਨਦਾਰ ਅਤੇ ਰੇਹੜੀ ਚਾਲਕ ਪਰੇਸ਼ਾਨ ਹਨ। ਉੱਥੇ ਹੀ ਉਹਨਾਂ ਮੰਗ ਕੀਤੀ ਕਿ 2018 ਵਿੱਚ ਇੱਥੇ ਪਾਸ ਹੋਇਆ ਸੀ ਸ਼ੌਚਾਲਿਆ, ਵਾਸ਼ਰੂਮ ਪਾਸ ਕੀਤਾ ਗਿਆ ਸੀ, ਪਰ ਬਣਾਇਆ ਨਹੀਂ ਗਿਆ। ਅੱਜ ਉਹ ਫਿਰ ਨਗਰ ਕੌਂਸਲ ਤੋਂ ਅਤੇ ਸਥਾਨਕ ਵਿਧਾਇਕ ਤੋਂ ਮੰਗ ਕਰਦੇ ਨੇ ਇੱਥੇ ਬਾਥਰੂਮ ਬਣਾਇਆ ਜਾਵੇ, ਤਾਂ ਜੋ ਰਾਹਗੀਰਾਂ ਅਤੇ ਦੁਕਾਨਦਾਰਾਂ, ਰੇਹੜੀ ਚਾਲਕਾਂ ਵਾਲਿਆਂ ਨੂੰ ਬਾਥਰੂਮ ਜਾਣ ਦੀ ਦਿੱਕਤ ਦੂਰ ਹੋ ਸਕੇ, ਤਾਂ ਜੋ ਸਵੱਛ ਭਾਰਤ ਮੁਹਿੰਮ ਨੂੰ ਖੋਰਾ ਨਾ ਲੱਗ ਸਕੇ। ਇੱਥੇ ਬੋਲਦੇ ਉਹਨਾਂ ਮੰਗ ਕੀਤੀ ਕਿ ਕਈ ਸਮੇਂ ਦੀਆਂ ਸਰਕਾਰਾਂ ਆਈਆਂ ਅਤੇ ਬਦਲ ਗਈਆਂ, ਪਰ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨਾਲ ਵਾਅਦਾ ਕੀਤਾ ਸੀ ਅਤੇ 2018 ਵਿੱਚ ਇੱਥੇ ਬਾਥਰੂਮ ਪਾਸ ਵੀ ਕੀਤੇ ਗਏ ਸੀ, ਸਾਰਵਜਨਿਕ ਬਾਥਰੂਮ ਪਾਸ ਕੀਤੇ ਗਏ ਸੀ, ਪਰ ਹਾਲੇ ਤੱਕ ਨਹੀਂ ਬਣ ਰਹੇ। ਉਹ ਮੰਗ ਕਰਦੇ ਹਨ ਕਿ ਜਲਦੀ ਜਲਦੀ ਇਹ ਬਣਾਏ ਜਾਣ, ਤਾਂ ਜੋ ਘਾਹ ਮੰਡੀ ਇੱਕ ਵਪਾਰਕ ਪ੍ਰਤਿਸ਼ਠਾਨ ਹੈ, ਇੱਥੇ ਕਈ ਲੋਕ ਆਉਂਦੇ ਹਨ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਇੱਥੇ ਮੌਕੇ ਤੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ੇਰ ਸਿੰਘ ਜੀ।
ਕਿਸ ਗੱਲ ਨੂੰ ਲੈ ਕੇ ਆਏ ਇਕੱਠੇ ਹੋਏ ਹੋ ਜੀ?
ਅਸੀਂ ਇੱਥੇ ਕਾਫੀ ਸਾਲਾਂ ਤੋਂ ਰੇਹੜੀ ਦਾ ਕੰਮ ਕਰਨੇ, ਇੱਥੇ ਰੇਹੜੀਆਂ ਦਾ ਸਾਡਾ ਅੱਡਾ ਜੀ। ਤੇ ਲੈਟਰਿਨ ਬਾਥਰੂਮ ਦੀ ਸਾਨੂੰ ਬਹੁਤ ਸਮੱਸਿਆ, ਬਹੁਤ ਲੰਬੇ ਸਮੇਂ ਤੋਂ ਇਹ ਕੰਮ ਚੱਲਿਆ ਆ ਰਿਹਾ ਵੀ ਡਿਮਾਂਡ ਕਰਦੇ ਆ ਰਹੇ ਹਾਂ ਵੀ ਸਾਨੂੰ ਕਮੇਟੀ ਨੂੰ ਵੀ ਕਈ ਵਾਰੀ ਅਸੀਂ ਮਿਲੇ ਆ ਵੀ ਇਸ ਤਰ੍ਹਾਂ ਸਾਨੂੰ ਲੈਟਰਿਨ ਬਾਥਰੂਮ ਦੀ ਸਮੱਸਿਆ ਹੈ। ਤੇ ਬਾਕੀ ਇੱਥੇ 8-10 ਬੱਸਾਂ ਚੱਲਦੀਆਂ ਨੇ, ਕੋਈ ਦਿੱਲੀ, ਕੋਈ ਜੈਪੁਰ, ਕੋਈ ਚੰਡੀਗੜ੍ਹ। ਫਿਰ ਟੈਂਪੂਆਂ ਦਾ ਅੱਡਾ ਜਨਾਬ, ਟੈਂਪੂਆਂ ਦਾ ਅੱਡਾ ਹੈਗਾ। ਫਿਰ ਆਮ ਦੁਕਾਨਾਂ ਨੇ, ਪਬਲਿਕ ਦੀ ਇਹ ਡਿਮਾਂਡ ਹੈ ਲੋਕਾਂ ਦੀ, ਖਾਸ ਕਰਕੇ ਲੇਡੀਜ਼ ਨੂੰ ਬਹੁਤ ਪ੍ਰੋਬਲਮ ਹੁੰਦੀ ਜਨਾਬ। ਜਦੋਂ ਕੋਈ ਲੇਡੀਜ਼ ਆਉਂਦੀਆਂ ਨੇ, ਇੱਥੇ ਕੋਈ ਹੈ ਨਹੀਂ। ਬਾਕੀ ਠੀਕ ਹੈ, ਦੁਕਾਨਦਾਰਾਂ ਦੇ ਉੱਤੇ ਆਪ ਆਪਦੇ ਉਹਨਾਂ ਦੇ ਹੈਗੇ ਨੇ, ਲੇਕਿਨ ਆਮ ਪਬਲਿਕ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਲੇਡੀਜ਼ ਨੂੰ ਹੈ। ਇੱਥੇ ਸਕੂਲ ਦੇ ਜਿਵੇਂ ਆ ਟੈਂਪੂ ਚੱਲਦੇ ਨੇ, ਸਕੂਲ ਦੇ ਵਿਦਿਆਰਥਣਾਂ ਵਿਚਾਰੀਆਂ ਆਉਂਦੀਆਂ ਨੇ, ਬਜ਼ੁਰਗ ਆਉਂਦੇ ਨੇ, ਉਹਨਾਂ ਨੂੰ ਜਿਹੜਾ ਨਾ ਇਹ ਪਿਸ਼ਾਬ ਦੀ ਤਾਂ ਬਹੁਤ ਹੀ, ਕੱਲ੍ਹ ਦੀ ਗੱਲ ਹੀ ਹੈ ਕਿ ਵੀ ਇੱਕ ਫੌਜੀ ਵਿਚਾਰਾ ਇੱਥੇ ਬੱਸ ਤੇ ਚੜ੍ਹਨ ਵਾਸਤੇ ਆਇਆ, ਉਹਦਾ ਪੇਟ ਖਰਾਬ ਹੋ ਗਿਆ ਤੇ ਉਹ ਵਿਚਾਰਾ 80 ਰੁਪਿਆ ਭਰ ਕੇ ਆਟੋ ਨੂੰ ਲੈ ਕੇ ਗਿਆ ਤੇ ਕਿਧਰੇ ਉਹ ਫਲੱਸ਼ ਹੋ ਕੇ ਆਇਆ। ਕਹਿੰਦਾ ਭਾਈ ਐਡਾ ਵੱਡਾ ਮਤਲਬ ਸੈਂਟਰ ਪਲੇਸ ਹੈ, ਸ਼ਹਿਰ ਦਾ ਸਭ ਤੋਂ ਖੁੱਲ੍ਹੀ ਥਾਂ ਹੈਗੀ ਹੈ। ਜੇ ਇੱਥੇ ਵਹੀਕਲ ਆਉਂਦਾ, ਵਹੀਕਲ ਇੱਥੇ ਤੁਸੀਂ ਨਿਗਾਹ ਮਾਰ ਕੇ ਵੇਖੋ, ਦੂਰ ਤੋਂ ਹੀ ਕੈਮਰਾ ਬੁਲਾ ਕੇ ਵੇਖੋ ਕਿੰਨਾ ਵਹੀਕਲ ਖੜਾ। ਹਰ ਵਹੀਕਲ ਦੇ ਵਿੱਚ ਦੋ ਦੋ ਚਾਰ ਚਾਰ ਬੰਦੇ ਹੋਣਗੇ ਤੇ ਗੈਦਰਿੰਗ ਕਿੰਨੀ ਹੋਵੇਗੀ। ਉਹਨਾਂ ਨੂੰ ਪਿਸ਼ਾਬ ਦੀ ਸਮੱਸਿਆ, ਟੱਟੀ ਦੀ ਸਮੱਸਿਆ, ਕੋਈ ਹੋਰ ਪਾਣੀ ਦੀ ਸਮੱਸਿਆ, ਇੱਥੇ ਕਿਸੇ ਤਰ੍ਹਾਂ ਦਾ ਕੋਈ ਪ੍ਰਾਵਧਾਨ ਨਾ ਕਮੇਟੀ ਨੇ ਕੀਤਾ, ਨਾ ਕੁਝ ਹੋਰ। ਅਸੀਂ ਬੜੀ ਵਾਰੀ ਡਿਮਾਂਡ ਕੀਤੀ ਹੈ, ਲੇਕਿਨ ਸਾਡੀ ਗੱਲ ਦਾ ਗੌਰ ਨਹੀਂ ਕੀਤਾ ਗਿਆ। ਅਸੀਂ ਇਹ ਹੁਣ ਡਿਮਾਂਡ ਕਰਨੇ ਆ ਕਮੇਟੀ ਦੇ ਅਧਿਕਾਰੀਆਂ ਤੋਂ, ਉੱਚ ਅਧਿਕਾਰੀਆਂ ਤੋਂ, ਐਮਐਲਏ ਸਾਹਿਬ ਤੋਂ ਵੀ ਜਿਹੜੇ ਆ ਇੱਥੇ ਪ੍ਰੋਬਲਮ ਹੈਗੀ ਆ ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਇਹ ਟੱਟੀ ਪਿਸ਼ਾਬ ਦੀ ਪ੍ਰੋਬਲਮ ਜਿਹੜੀ ਨਾ, ਇਹ ਇੱਥੇ ਬਾਥਰੂਮ ਬਣਾ ਕੇ ਘਾਹ ਮੰਡੀ ਦੇ ਏਰੀਆ ਦੇ ਵਿੱਚ ਤੇ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਮੇਰਾ ਨਾਮ ਵਿਜੇ ਸਿੰਘ ਹੈ, ਚੌਲ ਢਾਬ ਤੋਂ ਮੈਂ, ਇੱਥੇ ਸ਼ੌਪ ਹੈਗੀ ਹੈ ਮੇਰੀ। ਵੀ ਇਹ 2018 ਤੋਂ ਇੱਥੇ ਪਾਸ ਹੈਗਾ ਸਰ।
ਤੇ ਪ੍ਰਧਾਨ ਸਾਹਿਬ ਨੇ ਜਿਵੇਂ ਦੱਸਿਆ ਹੈ, ਇੱਥੇ ਬੱਸਾਂ ਆਉਂਦੀਆਂ ਹੈ, ਪਿੰਡਾਂ ਦੇ ਲੋਕ ਆਉਂਦੇ ਹੈ, ਮੇਨ ਪਾਰਕਿੰਗ ਜਿਹੜੀ ਹੈਗੀ ਸ਼ਹਿਰ ਦੀ, ਇਹ ਘਾਹ ਮੰਡੀ ਹੈਗੀ ਹੈ, ਟੈਂਪੂਆਂ ਦਾ ਅੱਡਾ ਹੈ। ਇੱਕ ਇੱਥੇ ਆਪਣੇ ਰਾਮਲੀਲਾ ਮੈਦਾਨ ਹੈ, ਸਾਲ ਭਰ ਜਿਵੇਂ ਸਾਲ ਤੋਂ ਬਾਅਦ ਇੱਥੇ ਪ੍ਰੋਗਰਾਮ ਹੁੰਦਾ ਹੈ, ਜਨਤਾ ਇਕੱਠੀ ਹੁੰਦੀ ਹੈ। ਵੀ ਸਾਰਿਆਂ ਦੀ ਇਹ ਮੰਗ ਹੈ ਕਿ ਅਸੀਂ ਇਹ ਮੰਗ ਹੁਣ ਐਮਐਲਏ ਸਾਹਿਬ ਨੂੰ
ਤੇ ਕਮੇਟੀ ਦੀ
ਕਮੇਟੀ ਨੂੰ ਵੀ ਆ ਸਾਰੇ ਦੁਕਾਨਦਾਰਾਂ ਦੇ ਸਾਈਨ ਹੋਏ ਆ ਸਰ, ਆਮ ਪਬਲਿਕ ਦੀ, ਰੇਹੜੀ ਵਾਲਿਆਂ ਦੀ ਵੀ ਬਹੁਤ ਇਹ ਵੱਡੀ ਮੰਗ ਹੈ ਸਰ, ਵੀ ਇਹ ਮੰਗ ਸਾਡੀ ਪੂਰੀ ਕੀਤੀ ਜਾਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।